ਪੰਜਾਬ ਪੁਲਿਸ ਨੂੰ ਸ਼ਰਮ ਆਉਂਦੀ ਹੋਊ ਕਿ ਨਹੀਂ ਆਉਂਦੀ ਹੋਣੀ, ਇਹ ਸਵਾਲ ਆ। ਜੇ ਤੁਸੀਂ ਵੀ ਇਹ ਸਵਾਲ ਕਰਨਾ ਨਾ ਤਾਂ ਫਿਰ ਇਹ ਪੋਸਟ ਨੂੰ ਸ਼ੇਅਰ ਕਰਕੇ ਪੁੱਛਿਓ। ਤੇ ਪਹਿਲਾਂ ਮੈਂ ਕਰਤੂਤ ਦੱਸ ਦਿਆਂ ਕਿਹੜੀ ਗੱਲ ਕਰਕੇ ਇਹਨਾਂ ਦੀ ਡੰਡ ਲਾਹੀ ਗਈ ਆ, ਤੇ ਡੰਡ ਉਹਨਾਂ ਨੇ ਲਾਹੀ ਆ ਜਿਨ੍ਹਾਂ ਕੋਲੇ ਭਾਈ ਪਾਵਰ ਆ। ਹੁਣ ਸਾਡੇ ਵਰਗਿਆਂ ਕੋਲੇ ਤਾਂ ਹੈ ਨਹੀਂ, ਆਪਣਾ ਸਿਰਫ ਕਹਿ ਸਕਦੇ ਆ। ਤੇ ਤੁਹਾਡੇ ਚੋਂ ਵੀ ਜਿਹੜੇ ਕਹਿ ਸਕਦੇ ਆ ਉਹ ਪਹਿਲਾਂ ਸੁਣ ਲਓ ਕਿ ਰੇਲ ਬਣੀ ਕਿਉਂ ਆ, ਕਰਤੂਤ ਸੁਣਿਓ। ਹਾਈ ਕੋਰਟ ਨੇ ਕੀ ਆ ਇੱਕ ਮੈਂ ਕਿ ਸਿਕਿਉਰਿਟੀ ਦਾ ਜਿੰਮਾ ਜਿਹੜਾ ਹੈਗਾ ਉਹ ਪੰਜਾਬ ਪੁਲਿਸ ਤੋਂ ਹਟਾ ਕੇ ਜੱਜਾਂ ਦੀ ਸਿਕਿਉਰਿਟੀ ਦਾ ਉਹ ਦੇ ਕਿਹਨੂੰ ਦਿੱਤਾ? ਕਹਿੰਦੇ ਜਾਂ ਤਾਂ ਹਰਿਆਣਾ ਪੁਲਿਸ ਨੂੰ ਦੇ ਦਿਓ ਜਾਂ ਕੀ ਇਹ ਚੰਡੀਗੜ੍ਹ ਵਾਲੀ ਪੁਲਿਸ ਨੂੰ ਦੇ ਦਿਓ। ਕਹਿੰਦੇ ਪੰਜਾਬ ਪੁਲਿਸ ਇੱਕ ਜੱਜ ਦੀ ਸੁਰੱਖਿਆ ਕਰਨ ਦੇ ਕਾਬਲ ਨਹੀਂ ਰਹੀ, ਇਹ ਟਿੱਪਣੀ ਕੀਤੀ ਗਈ ਆ ਕੋਰਟ ਵੱਲੋਂ। ਭਾਈ ਜੱਜ ਜੱਜ ਸਾਹਿਬ ਨੂੰ ਇੱਕ ਬੇਨਤੀ ਹੈ ਵੀ ਤੁਸੀਂ ਤਾਂ ਆਪਦਾ ਖਹਿੜਾ ਛਡਾ ਲਓਗੇ, ਅਸੀਂ ਕਿੱਥੇ ਜਾਵਾਂਗੇ? ਮੈਂ ਕਿਹੜਾ ਪੁਲਿਸ ਤੁਸੀਂ ਸੁਰੱਖਿਆ ਕਰਨ ਜੋਗੀ ਕਹਿੰਦੇ ਹੋ, ਮੈਂ ਕਿਹੜਾ ਪੁਲਿਸ ਤੋਂ ਸੁਰੱਖਿਆ ਸਾਡੀ ਕੌਣ ਕਰੇ? ਵੱਡਾ ਸਵਾਲ ਤਾਂ ਇਹ ਹੋਇਆ ਖੜਾ, ਕਿਉਂਕਿ ਅੱਜ ਸਭ ਤੋਂ ਵੱਧ ਡਰ ਕੀਹਤੋਂ ਲੱਗਦਾ? ਪੰਜਾਬ ਪੁਲਿਸ ਤੋਂ ਲੱਗਦਾ। ਹੁਣ ਵਰਤਾਰਾ ਘਟਨਾ ਕੀ ਵਾਪਰੀ ਸ਼ਾਇਦ ਕਈਆਂ ਨੂੰ ਪਤਾ ਹੋਵੇ। ਬਾਈ ਤਰੀਕ ਨੂੰ ਦਰਬਾਰ ਸਾਹਿਬ ਦੇ ਵਿੱਚ ਇੱਕ ਕੀ ਆ ਜੱਜ ਸੀ ਐਨ ਐਸ ਮੈਂ ਕਿ ਸ਼ੇਖਾਵਤ ਜੀ, ਉਹ ਕੀ ਆ ਆਪਣੇ ਪਰਿਵਾਰ ਨਾਲ ਜਾਂਦੇ ਆ ਉੱਥੇ, ਤੇ ਜਿਹੜੀ ਪਰਿਕਰਮਾ ਹੈਗੀ ਆ ਉਹਦੇ ਵਿੱਚ ਹੀ ਇੱਕ ਕਹਿੰਦੇ ਬੰਦਾ ਪਿਸਤੌਲ ਖੋਹ ਲੈਂਦਾ ਉਹਨਾਂ ਦੇ ਪੀਐਸਓ ਤੋਂ, ਪੀਐਸਓ ਦਾ ਨਾਂ ਸੀ ਅਸ਼ਵਨੀ ਕੁਮਾਰ, ਉਹ ਤੋਂ ਪਿਸਤੌਲ ਖੋਹਦਾ ਤੇ ਲਗਭਗ ਦੋ ਤਿੰਨ ਮਿੰਟ ਉਹਨਾਂ ਦੇ ਵਿੱਚ ਆਪਸ ਵਿੱਚ ਕੀ ਆ ਜਿਰ੍ਹਾ ਹੁੰਦੀ ਆ, ਖੋਹਾ ਖੋਹਾਈ ਹੁੰਦੀ ਆ ਪਿਸਤੌਲ ਦੀ, ਉਹ ਤੋਂ ਵਾਪਸ ਲੈਣ ਦੀ ਕੋਸ਼ਿਸ਼ ਕਰਦਾ, ਪਰ ਪੰਜਾਬ ਪੁਲਿਸ ਵਾਲਿਆਂ 'ਚ ਫਿਜ਼ੀਕਲ ਤੌਰ ਤੇ ਇੰਨੀ ਜਾਨ ਕਿੱਥੇ। ਤੇ ਉਹ ਬੰਦਾ ਕਹਿੰਦੇ ਖੋਹ ਕੇ ਤਮਿਲਨਾਡੂ ਦਾ ਬੰਦਾ ਸੀ, ਉਹ ਕੀ ਆ ਆਪਦੇ ਫੈਰ ਮਾਰ ਲੈਂਦਾ, ਹਰੀ ਪ੍ਰਸ਼ਾਦ ਨਾਂ ਦਾ ਬੰਦਾ, ਤੇ ਆਪਦੇ ਫੈਰ ਮਾਰ ਕੇ ਆਪਦੀ ਜੀਵਨ ਲੀਲਾ ਸਮਾਪਤ ਕਰ ਲੈਂਦਾ। ਪਰ ਦੋਸਤੋ ਇਹ ਫੈਰ ਜੱਜ ਦੇ ਵੀ ਵੱਜ ਸਕਦਾ ਸੀ, ਪਰ ਕਰਮਾਂ ਵਿੱਚ ਕੀ ਆ ਤੁਰੇ ਫਿਰਦੇ ਹੋਰ ਜਿਹੜੇ ਕੀ ਆ ਸ਼ਰਧਾਵਾਨ ਸ਼ਰਧਾਲੂ ਸੀ, ਕਿਸੇ ਦੇ ਵੀ ਵੱਜ ਸਕਦਾ ਸੀ। ਤੇ ਉੱਥੇ ਪਰ ਪੰਜਾਬ ਪੁਲਿਸ ਕੀ ਕਰਦੀ ਸੀ? ਪਹਿਲੀ ਗੱਲ ਤਾਂ ਪੰਜਾਬ ਪੁਲਿਸ ਦਾ ਪਿਸਤੌਲ ਖੋਹ ਕੇ ਕੀ ਕੀ ਆ ਸੁਰੱਖਿਆ ਕਰਨਗੇ ਜੱਜਾਂ ਦੀ? ਤੇ ਜੱਜਾਂ ਦਾ ਸਵਾਲ ਵੀ ਜਾਇਜ਼ ਸੀ। ਤੇ ਅਸਲ ਦੇ ਵਿੱਚ ਇਹ ਉਹੀ ਜੱਜ ਆ ਜਿਹਦੇ ਬਾਰੇ ਪਹਿਲਾਂ ਵੀ ਇੱਕ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ, ਐਨ ਐਸ ਸ਼ੇਖਾਵਤ ਉਹ ਆ ਜਿਹਨੇ ਪਹਿਲਾਂ ਵੀ ਪੰਜਾਬ ਪੁਲਿਸ ਦੇ ਮੂੰਹ ਤੇ ਚਪੇੜ ਮਾਰੀ ਸੀ ਤੇ ਪੁੱਛਿਆ ਸੀ, ਕਹਿੰਦੇ ਵੀ ਐਂ ਦੱਸੋ ਤੁਹਾਡੀ ਕਸਟਡੀ ਚੋਂ ਜਿਹੜੇ N D P S act ਵਾਲੇ ਆ, ਮਤਲਬ ਕਿ ਨਸ਼ਾ ਵੇਚਣ ਵਾਲੇ ਤਸਕਰ ਆ, ਕਿੰਨੇ ਤੁਹਾਡੇ ਕੀ ਆ ਭਗੌੜੇ ਹੈਗੇ ਆ? ਕੱਲੇ ਬਠਿੰਡਾ ਪ੍ਰਸ਼ਾਸਨ ਨੂੰ ਪੁੱਛਿਆ ਸੀ ਤੇ ਉਸ ਤੋਂ ਬਾਅਦ ਜਦੋਂ ਪੂਰੇ ਪੰਜਾਬ ਦੇ ਖੰਗਾਲੇ ਗਏ, ਬਿਆਲੀ ਸੌ ਬੰਦਾ ਐਨ ਡੀ ਪੀ ਐਸ ਐਕਟ ਦਾ ਭਗੌੜਾ, ਤੇ ਜਿਹੜਾ ਹਰ ਰੋਜ਼ ਇਹਨਾਂ ਦੇ ਸੰਪਰਕ 'ਚ ਰਹਿ ਕੇ ਨਸ਼ਾ ਵੇਚ ਵੀ ਰਹੇ ਆ ਬਹੁਤੇ, ਤੇ ਅਕਸਰ ਉਹ ਕੀ ਆ ਥਾਣਿਆਂ ਦੇ ਵਿੱਚ ਵੀ ਪਾਏ ਜਾਂਦੇ ਆ, ਕਾਗਜ਼ਾਂ 'ਚ ਭਗੌੜੇ ਨੇ। ਇਹ ਗੱਲ ਕੀ ਅੱਜ ਮੋਗੇ ਦੇ ਇੱਕ ਬੰਦੇ ਨੇ ਇੱਕ ਨਾਂ ਲੈ ਕੇ ਵੀ ਦੱਸੀ ਕਿ ਸ਼ਰੇਆਮ ਬੰਦਾ ਪੁਲਿਸ ਦੇ ਵਿੱਚ ਜਾ ਕੇ ਵੀ ਪੁਲਿਸ ਸਟੇਸ਼ਨਾਂ 'ਚ ਜਾਂਦਾ ਜਿਹੜਾ ਕਾਗਜ਼ਾਂ ਦੇ ਵਿੱਚ ਭਗੌੜਾ ਪਾਇਆ ਗਿਆ। ਤੇ ਮੋਗੇ ਦੇ 'ਚ ਆਪਾਂ ਪਹਿਲੇ ਹੀ ਜਾਣਦੇ ਹਾਂ, ਮੋਗੇ 'ਚ ਉਹੀ ਇੰਦਰਜੀਤ ਨਾਂ ਦਾ ਪੁਲਿਸ ਅਫਸਰ ਮਾਕੇ ਪੁਲਿਸ ਇੰਸਪੈਕਟਰ ਸੀ ਜਿਹੜੇ ਤੋਂ ਕੀ ਆ ਸਾਰੇ ਵੱਡੇ ਨਸ਼ਾ ਤਸਕਰਾਂ ਨੂੰ ਬਰੀ ਕਰਵਾਇਆ ਗਿਆ। ਕਿਵੇਂ ਕਰਵਾਇਆ ਗਿਆ? ਕਿ ਇੱਕ ਹੌਲਦਾਰ ਰੈਂਕ ਦੇ ਬੰਦੇ ਨੂੰ ਸੀਆਈਏ ਸਟਾਫ ਦਾ ਇੰਚਾਰਜ ਲਾਇਆ ਗਿਆ, ਤੇ ਜਦੋਂ ਵੱਡੀਆਂ ਖੇਪਾਂ ਫੜੀਆਂ ਗਈਆਂ ਉਦੋਂ ਬਾਅਦ ਜਦੋਂ ਕੋਰਟਾਂ 'ਚ ਮੁਕੱਦਮੇ ਚੱਲੇ, ਉਹ ਬੰਦੇ ਕੋਲੇ ਕੀ ਅਧਿਕਾਰ ਹੀ ਹੈ ਨਹੀਂ ਸੀਗਾ ਉਸ ਕੀ ਆ ਕੇਸਾਂ ਨੂੰ ਹੈਂਡਲ ਕਰਨ ਦਾ ਜਾਂ ਉਹਦੇ ਵਿੱਚ ਕੀ ਆ ਤਫਤੀਸ਼ ਕਰਨ ਦਾ, ਤੇ ਉਸੇ ਆਧਾਰ ਦੇ ਉੱਤੇ ਕਾਨੂੰਨ ਨੇ ਸਾਰੇ ਬਰੀ ਕਰਤੇ ਵੱਡੇ ਤਸਕਰ।
ਇਹ ਸਾਡਾ ਚਿਹਰਾ ਇਹਨਾਂ ਦਾ। ਉਸੇ ਢੰਗ ਨਾਲ ਸ਼ਾਇਦ ਸਾਰਿਆਂ ਨੂੰ ਪਤਾ ਹੋਊਗਾ ਜਿਹਦਾ ਚਹੇਤਾ ਸੀ ਐਸਐਸਪੀ ਸੀ, ਉਹ ਵੀ ਕਿਵੇਂ ਇਨਵੋਲਵ ਸੀ। ਤੇ ਪੰਜਾਬ ਪੁਲਿਸ ਦੀਆਂ ਜਿਹੜੀਆਂ ਕਰਤੂਤਾਂ ਨੇ ਦੋਸਤੋ, ਅਸੀਂ ਜਾਣਦੇ ਹਾਂ ਕਿ ਸਿੱਧੂ ਮੂਸੇ ਵਾਲੇ ਮਰਡਰ ਕੇਸ ਜਿਹੜਾ ਪ੍ਰਾਈਮ ਅਕਿਊਜ਼ਡ ਸੀ, ਜਿਹਨੂੰ ਕੀ ਆ ਪੁਲਿਸ ਆਪ ਐਸ਼ ਕਰਾਉਂਦੀ ਸੀ, ਰਾਤ ਨੂੰ ਕੀ ਆ ਕਿਸੇ ਔਰਤ ਕੋਲੇ ਲੈ ਕੇ ਜਾਂਦੀ ਆ, ਜਿੱਥੋਂ ਬੰਦਾ ਉਹ ਭਗੌੜਾ ਹੋ ਜਾਂਦਾ, ਬਾਅਦ ਚ ਬੇਸ਼ੱਕ ਭਾਵੇਂ ਫੜਿਆ ਫੜਿਆ ਗਿਆ। ਇਹ ਉਹੀ ਕੀ ਆ ਪੰਜਾਬ ਪੁਲਿਸ ਆ ਜਿਹੜੀ ਕੀ ਆ ਆਪਦੀ ਕਸਟਡੀ ਦੇ ਵਿੱਚ ਪ੍ਰਾਈਮ ਅਕਿਊਜ਼ਡ ਜਿਹੜਾ ਕੀ ਆ ਮੰਨਿਆ ਜਾ ਰਿਹਾ ਲਾਰੈਂਸ ਬਿਸ਼ਨੋਈ, ਉਹਦੀਆਂ ਇੰਟਰਵਿਊਆਂ ਕਰਾਉਂਦੀ ਆ। ਇਹ ਉਹੀ ਪੁਲਿਸ ਆ ਜਿਹੜੀ ਆਪਦੇ ਕੋਲੇ ਖੜ ਕੇ ਸੁਧੀਰ ਸੂਰੀ ਦੇ ਕੀ ਆ ਉਹਨਾਂ ਦੇ ਕੋਲੇ ਖੜਿਆਂ ਤੋਂ ਮਰਡਰ ਕਰ ਦਿੱਤਾ ਜਾਂਦਾ। ਇਹ ਉਹੀ ਪੰਜਾਬ ਪੁਲਿਸ ਆ ਜਿਹਦੀ ਕਸਟਡੀ ਦੇ ਵਿੱਚ, ਮੈਂ ਕਹਿੰਦਾ ਜਿਹਦੇ ਰੱਖੇ ਮੈਂ ਕਿ ਸੁਰੱਖਿਆ ਘੇਰੇ ਦੇ ਵਿੱਚ ਹੀ ਆ ਪਿੱਛੇ ਜਿਹੇ ਅੰਮ੍ਰਿਤਸਰ ਦੇ ਵਿੱਚ ਕਿਸੇ ਬੰਦੇ ਨੂੰ ਫਿਰੌਤੀਆਂ ਦੀ ਕਾਲ ਆਈ ਸੀ ਤੇ ਨਾਲ ਉਹਨੂੰ ਗਨਮੈਨ ਵੀ ਦਿੱਤੇ ਸੀ, ਉਹਨਾਂ ਦੀ ਮੌਜੂਦਗੀ ਵਿੱਚ ਉਹ ਬੰਦੇ ਨੂੰ ਫੈਰ ਮਾਰ ਦਿੱਤਾ ਜਾਂਦਾ। ਇਹ ਉਹੀ ਪੰਜਾਬ ਪੁਲਿਸ ਆ ਜਿਹਦੀ ਮੈਂ ਕਿ ਹਿਫਾਜ਼ਤ ਦੇ ਵਿੱਚ ਬੜੇ ਜਿਹੜੇ ਪ੍ਰਾਈਮ ਅਕਿਊਜ਼ਡ ਮੈਂ ਕਿ ਆਈ ਵਿਟਨੈਸ ਸੀਗੇ ਆਪਣੇ ਬੇਅਦਬੀ ਦੇ ਕਾਂਡ ਦੇ, ਉਹ ਵੀ ਕੀ ਆ ਮਾਰ ਦਿੱਤੇ ਜਾਂਦੇ ਆ। ਤੇ ਇਹੀ ਉਹੀ ਪੰਜਾਬ ਪੁਲਿਸ ਆ ਜਿਹਦੇ ਕੀ ਆ ਜਗਦੀਸ਼ ਭੋਲੇ ਵਰਗੇ ਡੀਐਸਪੀ ਆਪਣਾ ਜਿਹੜਾ ਸੀਗਾ ਤੇ ਐਸਐਸਪੀ ਜਿਹੜਾ ਮੋਗੇ ਦਾ ਸੀਗਾ, ਉਹ ਵੀ ਅੱਜ ਕੱਲ੍ਹ ਭਗੌੜਾ ਦੱਸ ਰਹੇ ਆ, ਤੇ ਦੂਜਾ ਇੰਦਰਜੀਤ ਸਿੰਘ, ਇਹ ਸਾਰੇ ਬੰਦੇ ਕੀ ਆ ਉਹੀ ਨੇ। ਤੇ ਜਿਹੜੇ ਸਾਹਮਣੇ ਆਏ ਹੋਏ ਨੇ ਤੋਂ ਬਿਨਾਂ ਕਿੰਨੇ ਲੋਕ ਹੋਣਗੇ? ਜੇ ਤੁਸੀਂ ਸਵਾਲ ਪੁੱਛਣਾ ਕੀ ਆ ਸਮਝਦੇ ਹੋ, ਜ਼ਰੂਰੀ ਕਰਦੇ ਹੋ, ਤਾਂ ਪੰਜਾਬ ਪੁਲਿਸ ਵਾਲਿਆਂ ਨੂੰ ਕੀ ਆ ਇਸ ਗੱਲ ਤੇ ਸਵਾਲ ਕਰਨਾ ਬਣਦਾ। ਤੇ ਸੋ ਮੋਟੋ ਜੇ ਅਦਾਲਤ ਨੇ ਇਹਨਾਂ ਲੈ ਲਿਆ ਨਾ, ਸੋ ਮੋਟੋ ਲੈ ਕੇ ਅਦਾਲਤ ਨੇ ਕਹਿੰਦਾ ਵੀ ਸਾਨੂੰ ਤੁਹਾਡੀ ਸੁਰੱਖਿਆ ਦੀ ਲੋੜ ਨਹੀਂ, ਪੰਜਾਬ ਪੁਲਿਸ ਵਾਲਿਆਂ ਨੂੰ ਕਹਿੰਦੀ ਕੋਰਟ ਦੇ ਜਾਮਾ ਕੇ ਕੀ ਆ ਜੱਜਾਂ ਨੂੰ ਕਹਿੰਦਾ ਜਿਹੜੀ ਸੁਰੱਖਿਆ ਹੈਗੀ ਉਹ ਭਾਈ ਹਰਿਆਣੇ ਵਾਲੇ ਦੇ ਦੇਣ ਜਾਂ ਉਹਦੇ ਵਾਲੇ ਦੇ ਦੇਣ। ਸਰਕਾਰੇ ਅਸੀਂ ਕਿੱਥੇ ਜਾਈਏ? ਮੈਂ ਕਹਿੰਦਾ ਸਰਕਾਰ ਸੋ ਮੋਟੋ ਲੈ ਕੇ ਪਹਿਲਾਂ ਤਾਂ ਚੱਜ ਦੇ ਬੰਦਿਆਂ ਨੂੰ, ਠੀਕ ਹੈ ਨਾ, ਤਾਕਤ ਦੇਵੇ, ਤੇ ਜਿਹੜੇ ਅਣਫਿੱਟ ਬੰਦੇ ਹੈਗੇ ਆ ਉਹਨਾਂ ਨੂੰ ਜਾਂ ਤਾਂ ਲਾਂਭੇ ਕਰ ਦਿੱਤਾ ਜਾਵੇ ਜਾਂ ਦਫ਼ਤਰਾਂ 'ਚ ਬਿਠਾ ਲਓ ਯਾਰ, ਘੱਟ ਤੋਂ ਘੱਟ ਫਿਟਨੈਸ ਵਾਲੇ ਬੰਦੇ। ਮੈਂ ਕਹਿੰਦਾ ਜਿਹੜੇ ਨਾਕਿਆਂ ਤੇ ਖੜੇ ਹੁੰਦੇ ਨਾ, ਜੇ ਕੋਈ ਬੰਦਾ ਉਹਨਾਂ ਦੇ ਮੈਂ ਕਹਿੰਦਾ ਕੁਝ ਮਾਰ ਕੇ ਵੀ ਭੱਜ ਜੇ ਤਾਂ ਉਹ ਬੰਦੇ ਫੜਨ ਜੋਗੇ ਹੈ ਨਹੀਂ, ਕਿਉਂਕਿ ਢਿੱਡ ਹੀ ਉਹਨਾਂ ਦੇ ਕੀ ਐਡੇ ਐਡੇ ਢਿੱਡ ਹੈ ਨੇ ਜਿਹਦੇ ਕੀ ਆ ਡੰਡੇ ਲਾ ਲਾ ਕੇ ਅਸੀਂ ਅਕਸਰ ਖੜੇ ਦੇਖਦੇ ਹੁੰਦੇ ਆ ਉਹ ਚੌਂਕਾਂ ਦੇ ਵਿੱਚ। ਡਿਊਟੀ ਜ਼ਰੂਰ ਸਖਤ ਹੈਗੀ ਆ, ਪਰ ਮੈਂ ਇੱਕ ਗੱਲ ਕਹਿਣਾ ਵੀ ਉਹਨਾਂ ਨੂੰ ਫਿਟਨੈਸ ਹੋਣੀ ਜ਼ਰੂਰੀ ਆ। ਘੱਟ ਤੋਂ ਘੱਟ ਇੰਕਰੀਮੈਂਟ ਹੀ ਰੋਕ ਦਿਓ, ਹਰ ਸਾਲ ਫਿਟਨੈਸ ਟੈਸਟ ਤਾਂ ਲੈ ਲਓ ਬਾਹਰਲੀਆਂ ਪੁਲਿਸਾਂ ਨੂੰ। ਤੇ ਅਸੀਂ ਉਹਨਾਂ ਤੋਂ ਭਾਲਦੇ ਹਾਂ ਸਾਡੀ ਸੁਰੱਖਿਆ ਦਾ। ਉਹ ਅਕਸਰ ਕਰਦੇ ਕੀ, ਅਸੀਂ ਦੇਖਦੇ ਹਾਂ ਚੌਂਕਾਂ 'ਚ ਖੜੇ ਡੰਡਾ ਖੜਕਾਉਣ ਜੋਗੇ ਜਾਂ ਤਾਂ ਆਟੋ ਵਾਲਿਆਂ ਦੇ ਮਾਰਨਗੇ, ਜਾਂ ਜਿਹੜੇ ਵਿਚਾਰੇ ਪਿਕਅਪ ਗੱਡੀਆਂ ਵਾਲੇ ਸ਼ਹਿਰਾਂ ਦੇ ਵਿੱਚੋਂ ਮਾਲ ਢੋਂਦੇ ਆ ਨਾ, ਉਹਨਾਂ ਨੂੰ ਘੇਰ ਕੇ ਉਹਨਾਂ ਤੋਂ ਕੀ ਆ ਦੋ ਦੋ ਸੌ ਚਾਰ ਚਾਰ ਸੌ ਰੁਪਈਆ ਲੈ ਕੇ ਉਹਨਾਂ ਨੂੰ ਮੰਗ ਕੀ ਆ ਆਪਦੀ ਚੌਧਰ ਚਮਕਾਉਂਦੇ ਆ ਤੇ ਉਹਨਾਂ ਨੂੰ ਆਪਦੇ ਡੰਡੇ ਦਾ ਜ਼ੋਰ ਦਿਖਾਉਂਦੇ ਆ। ਡੰਡੇ ਦਾ ਜ਼ੋਰ ਦਿਖਾਉਣ ਦੀ ਲੋੜ ਆ ਅਪਰਾਧੀਆਂ ਨੂੰ। ਮਾਲਵਿੰਦਰ ਮਾਲੀ ਨੂੰ ਇੱਕ ਘੰਟੇ 'ਚ ਐਫ ਆਈ ਆਰ ਦਰਜ ਕਰਕੇ ਜਾ ਕੇ ਪਟਿਆਲੇ ਤੋਂ ਫੜ ਲਿਆ ਜਾਂਦਾ, ਜਿਹੜਾ ਕਿ ਚੰਡੀਗੜ੍ਹ ਦਾ ਰਿਹਾ ਸੀ, ਚੰਡੀਗੜ੍ਹ ਪਰਚਾ ਦਰਜ ਕੀਤਾ ਜਾਂਦਾ। ਪਰ ਜਿਹੜੇ ਕੀ ਆ ਸ਼ਰੇਆਮ ਸਾਡੇ ਪੰਜਾਬ 'ਚ ਜਿਹੜਾ ਰਵੀਰਾ ਚੱਲ ਰਿਹਾ ਜਿਸ ਤਰੀਕੇ ਨਾਲ ਹੈਗਾ, ਹੁਣ ਹਰੇਕ ਬੰਦਾ ਕੀ ਇੱਕ ਗੱਲ ਕਹਿੰਦਾ ਵੀ ਸੀਐਮ ਜ਼ਿੰਮੇਵਾਰ ਹੈਗਾ। ਮੈਂ ਕਹਿੰਦਾ ਜ਼ਿੰਮੇਵਾਰ ਤਾਂ ਡੀਜੀਪੀ ਆ। ਵਾਲੇ ਕਹਿਣਗੇ ਅਜੇ ਤੱਕ ਪੱਕਾ ਡੀਜੀਪੀ ਨਹੀਂ ਲਾਇਆ ਗਿਆ ਇਹਨਾਂ ਤੋਂ ਪੰਜਾਬ ਪੁਲਿਸ ਮਾਗੇ ਆਪਣੇ ਪੰਜਾਬ ਸਰਕਾਰ ਤੋਂ। ਯਾਰ ਜੇ ਪੱਕਾ ਨਹੀਂ ਲਾਇਆ ਫਿਰ ਉਹਦਾ ਕੰਮ ਨਹੀਂ ਬਣਦਾ। ਜਦੋਂ ਉਹਨੂੰ ਅਖਤਿਆਰ ਹੀ ਦੇਤੇ, ਉਹਨੂੰ ਪਾਵਰ ਦੇਤੀ, ਫਿਰ ਉਹ ਜ਼ਿੰਮੇਵਾਰ ਹੋਣਾ ਚਾਹੀਦਾ। ਡੀਜੀਪੀ ਨੂੰ ਕੋਰਟ ਨੇ, ਠੀਕ ਹੈ ਨਾ, ਸੱਦ ਕੇ ਮੈਂ ਉਹਦੇ ਚ ਕੀ ਆ ਤਲਬ ਕੀਤਾ ਹੋਇਆ ਇਸ ਕੇਸ ਦੇ ਵਿੱਚ, ਜਿਹਦੇ ਵਿੱਚ ਇੱਕ ਏਐਸਆਈ ਦੀ ਗੰਨ ਖੋਹ ਕੇ ਬੰਦਾ ਆਪਦਾ ਕੀ ਆ ਸੁਸਾਈਡ ਕਰ ਲੈਂਦਾ। ਪਰ ਜਿਹੜੇ ਪੰਜਾਬ ਵਿੱਚ ਰੋਜ਼ ਮਰਡਰ ਕੀਤੇ ਜਾ ਰਹੇ ਉਹਦੇ ਵਾਸਤੇ ਡੀਜੀਪੀ ਤਲਬ ਕਿਉਂ ਨਹੀਂ ਕੀਤਾ ਜਾਂਦਾ? ਜੇ ਤੁਸੀਂ ਮੰਨਦੇ ਹੋ ਕਿ ਉਹਨਾਂ ਕੇਸਾਂ ਦੇ ਵਿੱਚ ਡੀਜੀਪੀ ਤਲਬ ਕਰਨਾ ਬਣਦਾ, ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਬੇਨਤੀ ਕਰਦਾ ਤੇ ਵੱਡੀ ਗੱਲ ਪੰਜਾਬ ਪੁਲਿਸ ਦੇ ਵਿੱਚ ਵੱਧ ਤੋਂ ਵੱਧ ਮੈਂ ਕਹਿੰਦਾ ਫਿਟਨੈਸ ਵੱਲ, ਸੀਐਮ ਸਾਹਿਬ ਤੁਹਾਨੂੰ ਇੱਕ ਬੇਨਤੀ ਆ ਵੀ ਵਿਧਾਨ ਸਭਾ 'ਚ ਇੱਕ ਕਾਨੂੰਨ ਹੀ ਲੈ ਆਓ ਭਾਈ, ਜਿਹੜਾ ਫਿਟਨੈਸ ਦੇ ਵਿੱਚ ਕੀ ਆ ਪੂਰਾ ਨਹੀਂ ਉਤਰਦਾ ਉਸ ਪੁਲਿਸ ਮੈਂ ਜਿਹੜਾ ਮੁਲਾਜ਼ਮ ਆ ਉਹਦਾ ਇੰਕਰੀਮੈਂਟ ਕੱਟ ਲਓ ਜਾਂ ਕੋਈ ਨਾ ਕੋਈ ਕੀ ਆ ਡਿਮੋਟ ਕਰ ਦਿਓ ਉਹਨੂੰ, ਕੁਛ ਤਾਂ ਕੁਛ ਕੀ ਆ ਉਹ ਤੇ ਕਾਰਵਾਈ ਹੋਣੀ ਜ਼ਰੂਰੀ ਬਣਦੀ ਆ। ਨਹੀਂ ਪਰ ਸਾਡੀ ਸੁਰੱਖਿਆ ਦਾ ਜ਼ਿੰਮਾ ਕੀ ਆ, ਮੈਂ ਕਹਿੰਦਾ ਪੰਜਾਬ ਪੁਲਿਸ ਆਪਣਾ ਸੌਰੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਆ। ਸਰਕਾਰ ਨੇ ਸੋ ਮੋਟੋ ਲੈ ਕੇ, ਸਰਕਾਰ ਨੇ ਸੌਰੀ ਜੱਜਾਂ ਨੇ, ਕੋਰਟਾਂ ਨੇ ਸੋ ਮੋਟੋ ਲੈ ਕੇ ਆਪਦੀ ਸੁਰੱਖਿਆ ਕਰ ਲਈ। ਤਨਖਾਹਾਂ ਜੱਜਾਂ ਜੱਜ ਸਾਹਿਬਾਨ ਤੁਹਾਨੂੰ ਵੀ ਕੀ ਹੈ ਕਿੰਨਾ ਤੋਂ ਮਿਲਦੀਆਂ ਨੇ, ਸਾਡੀਆਂ ਜੇਬਾਂ ਚੋਂ ਜਾਂਦੀਆਂ ਨੇ। ਤਾਂ ਸਾਡੀ ਸੁਰੱਖਿਆ ਦਾ ਵੀ ਸੋ ਮੋਟੋ ਲੈ ਲੇ ਅਦਾਲਤ ਤੇ ਕੀ ਹੈ ਖਿੱਚ ਕੇ ਕਹੇ ਵੀ ਇਹਨਾਂ ਨੂੰ ਜਿਹੜਾ ਫਿੱਟ ਕਰੋ। ਜਿਹੜੇ ਬੰਦੇ ਦੇ ਕੋਲ ਕੋਲੇ ਖੜੇ ਤੋਂ ਪਿਸਟਲ ਖੋਹ ਕੇ ਬੰਦਾ ਕੀ ਹੈ ਪਿਸਟਲ ਨਹੀਂ ਛਡਾਇਆ ਜਾਂਦਾ ਆਪਦਾ, ਇਹੋ ਜਿਹੀ ਪੰਜਾਬ ਪੁਲਿਸ ਸਾਡੀ ਸੁਰੱਖਿਆ ਕੀ ਕਰੂ। ਤੇ ਹੁਣ ਤਾਂ ਮੈਂ ਕਹਿਣਾ ਸਾਨੂੰ ਪੰਜਾਬ ਪੁਲਿਸ ਤੋਂ ਸੁਰੱਖਿਆ ਦੀ ਲੋੜ ਪਈ ਖੜੀ ਆ, ਜਿਹੜੇ ਢੰਗ ਨਾਲ ਕੀ ਆ ਬੰਦੇ ਨੂੰ ਬੋਲਣ ਵਾਲਿਆਂ ਨੂੰ ਫੜ ਕੇ ਪਰਚੇ ਪਾਏ ਜਾ ਰਹੇ ਆ, ਠੀਕ ਹੈ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਬੋਲਣ ਲੱਗ ਜਾਓ। ਤੇ ਜਿਹੜੇ ਬਿਆਲੀ ਸੌ ਬੰਦਾ ਜਿਹੜਾ ਐਨਡੀਪੀਐਸ ਐਕਟ ਵਾਲਾ ਅਜੇ ਵੀ ਭਗੌੜਾ ਫਿਰਦਾ ਪੰਜਾਬ ਦੇ ਵਿੱਚ ਤੇ ਸ਼ਰੇਆਮ ਨਸ਼ਾ ਵੇਚ ਰਿਹਾ, ਬਿਆਲੀ ਸੌ ਭਗੌੜਾ ਬੰਦਾ ਤੁਹਾਨੂੰ ਕੀ ਲੱਗਦਾ ਜਿਹੜਾ ਨਸ਼ੇ ਦੇ ਕੇਸਾਂ 'ਚ ਭਗੌੜਾ ਗਾ ਉਹ ਘਰੇ ਬੈਠਾ ਹੋਊ? ਇਹਦਾ ਮਤਲਬ ਬਿਆਲੀ ਸੌ ਤਸਕਰ ਤਾਂ ਖੁੱਲ੍ਹੇਆਮ ਘੁੰਮ ਰਹੇ ਹੋਣਗੇ ਯਾਰ ਪੰਜਾਬ ਦੇ ਵਿੱਚ, ਉਹ ਕੋਈ ਪੰਜਾਬ ਛੱਡ ਕੇ ਨਹੀਂ ਗਏ ਹੋਣੇ। ਤੇ ਲਗਭਗ ਉਹ ਆਪਦੇ ਏਰੀਆ 'ਚ ਹੀ ਵਿਚਰੀ ਜਾਂਦੇ ਆ ਤੇ ਥਾਣਿਆਂ 'ਚ ਵੀ ਵਿੱਚ ਵਿੱਚ ਕੁਝ ਬੰਦੇ ਵਿਚਰਦੇ ਆ। ਆਪਾਂ ਪਿੱਛੇ ਜੇ ਮੋਹਾਲੀ ਦੇਖਿਆ ਸੀ ਨਾ ਕਿ ਜਿਹੜਾ ਬਿਲਡਰ ਸੀ ਜਿਹਦੇ ਪਰਚੇ ਬਹੁਤ ਦਰਜ ਸੀ ਤੇ ਰੋਜ਼ ਕਚਹਿਰੀਆਂ ਜਾ ਕੇ ਰਜਿਸਟਰੀਆਂ ਕਰਾਉਂਦਾ ਸੀ। ਜਦੋਂ ਸਰਕਾਰ ਨੇ ਕੀ ਜਦੋਂ ਨੋਟਿਸ ਦੇ ਵਿੱਚ ਲਿਆਂਦਾ, ਲੋਕਾਂ ਨੇ ਹਾਹਾਕਾਰ ਮਚਾਈ, ਲੋਕਾਂ ਨੇ ਰੌਲਾ ਪਾਇਆ, ਫੇਰ ਕਿਤੇ ਨਾ ਕਿਤੇ ਜਾ ਕੇ ਮਾੜੀ ਮੋਟੀ ਸੁਣਵਾਈ ਹੋਈ ਆ। ਸੁਣਵਾਈ ਕੀ ਆ, ਜਿਵੇਂ ਕਹਿੰਦਾ ਰੋਏ ਬਿਨਾਂ ਮਾਂ ਦੁੱਧ ਨਹੀਂ ਨਾ ਦਿੰਦੀ, ਸਰਕਾਰ ਵੀ ਕੀ ਆ ਮੈਂ ਕਹਿੰਦਾ ਮਾਂ ਹੀ ਹੁੰਦੀ ਆ, ਤੇ ਸਾਨੂੰ ਰੋਣਾ ਕਰਲਾਉਣਾ ਪਊਗਾ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਮੁੱਦੇ ਦੇ ਉੱਤੇ ਘੱਟ ਤੋਂ ਘੱਟ ਲਾਹਨਤਾਂ ਜ਼ਰੂਰ ਪਾਇਓ, ਠੀਕ ਹੈ, ਕਿਉਂਕਿ ਸਾਡੀ ਸੁਰੱਖਿਆ ਦਾ ਜਿਹੜੀ ਜ਼ਿੰਮੇਵਾਰੀ ਆ ਉਹ ਕੀ ਆ, ਜੇ ਕੋਰਟਾਂ ਸੋ ਮੋਟੋ ਨਹੀਂ ਲੈਂਦੀਆਂ ਤਾਂ ਸਰਕਾਰ ਨੂੰ ਘੱਟੋ ਘੱਟ ਸਾਨੂੰ ਪੁੱਛਣਾ ਬਣਦਾ, ਕਿਉਂਕਿ ਸਾਰੇ ਵਜ਼ੀਰ ਮੰਤਰੀ ਆਪਦੀ ਸੁਰੱਖਿਆ ਲੈ ਕੇ ਜਿਹੜੇ ਘੁੰਮਦੇ ਆ, ਠੀਕ ਹੈ ਨਾ, ਆਪਦੇ ਨਾਲ ਗਨਮੈਨ ਲੈ ਕੇ ਘੁੰਮਦੇ ਆ, ਉਹਨਾਂ ਸਾਰਿਆਂ ਦਾ ਖਰਚਾ ਜੇ ਅਸੀਂ ਦਿੰਨੇ ਆ ਤਾਂ ਸਾਡੀ ਸੁਰੱਖਿਆ ਦੀ ਗੱਲ ਕੌਣ ਕਰੂਗਾ? ਇਹ ਸਵਾਲ ਆ। ਤੇ ਸਵਾਲ ਜੇ ਤੁਹਾਡੇ ਵੀ ਜ਼ਿਹਨ ਦੇ ਵਿੱਚ ਹੈਗਾ ਤਾਂ ਪੰਜਾਬ ਪੁਲਿਸ ਨੂੰ ਇਹ ਸਵਾਲ ਕਰਨਾ ਬਣਦਾ ਕਿ ਪੰਜਾਬ ਪੁਲਿਸ ਹੁਣ ਸਾਡਾ ਕੌਣ ਮਾਕੇ ਬਾਲੀ ਵਾਰਸਾ ਦੇ ਕੋਰਟਾਂ ਨੂੰ ਵੀ ਇਹ ਸਵਾਲ।